ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ ਉੱਨੀਵੇਂ ਬਾਰੇ। ਸੋ ਭਾਗ ਅਠਾਰਾਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਅਕਬਰ ਬਾਦਸ਼ਾਹ ਹੁੰਦਾ ਹੈ, ਉਹ ਆਪਣੇ ਮੁੰਡੇ ਸਲੀਮ ਨੂੰ ਦੁੱਲੇ ਭੱਟੀ ਨੂੰ ਫੜਨ ਲਈ ਭੇਜਦਾ ਹੈ। ਪਰ ਪਿੱਛੋਂ ਉਹਦਾ ਮਨ ਹੈ ਜਿਹੜਾ ਉਹ ਵਿਆਕੁਲ ਹੋ ਜਾਂਦਾ ਹੈ ਤੇ ਉਸ ਨੂੰ ਯਾਦ ਆਉਂਦਾ ਹੈ ਵੀ ਦੁੱਲੇ ਭੱਟੀ ਨੂੰ ਉਸ ਨੇ ਕਿਹੜੇ ਮੇਲੇ ਤੇ ਪਹਿਲੀ ਵਾਰ ਘੋੜਸਵਾਰੀ ਕਰਦੇ ਹੋਏ ਵੇਖਿਆ ਸੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੁੱਧ ਚਿੱਟੇ ਸ਼ਾਮਿਆਨੇ ਹੇਠ ਸ਼ਾਹੀ ਠਾਠ ਦੇ ਜਲੌ ਵਿੱਚ ਖੀਵੇ ਹੋਏ ਅਕਬਰ ਨੂੰ ਇੱਕ ਦਰਬਾਰੀ ਨੇ ਆਖਿਆ ਸੀਗਾ ਕਿ ਹਜ਼ੂਰ ਸ਼ਹਿਨਸ਼ਾਹ ਆਲਮ, ਇੱਥੇ ਇੱਕ ਬਾਰਾਂ ਕੁ ਵਰ੍ਹਿਆਂ ਦਾ ਲੜਕਾ ਆਇਆ, ਆਪਣੇ ਤੀਰਾਂ ਨਾਲ ਉੱਡਦੇ ਪਰਿੰਦੇ ਫੁੱਟਦਾ ਪਿਆ ਉਹ। ਉਹ ਅਸਾਂ ਦੇ ਸ਼ੇਖੂ ਬਾਬਾ ਨਾਲੋਂ ਵੀ ਵੱਡਾ ਨਿਸ਼ਾਨਚੀ ਹੈ। ਅਕਬਰ ਨੇ ਘਮੰਡ ਨਾਲ ਪੁੱਛਿਆ ਉਹਨੂੰ, ਕੀ ਆਖ ਸਕਦੇ ਹਾਂ ਹਜ਼ੂਰ? ਮੁਕਾਬਲੇ ਤਾਂ ਹੁੰਦੇ ਹੀ ਪਏ ਨੇ, ਉਸ ਗੰਵਾਰ ਲੜਕੇ ਦਾ ਸ਼ੇਖੂ ਬਾਬਾ ਨਾਲ ਮੁਕਾਬਲਾ ਕਰਵਾਓ, ਖੂਬ ਮਜ਼ਾ ਆਵੇਗਾ, ਅਕਬਰ ਨੇ ਖੁਸ਼ ਹੁੰਦਿਆਂ ਆਖਿਆ। ਮੁਕਾਬਲੇ ਲਈ ਪ੍ਰਬੰਧ ਹੋਣ ਲੱਗ ਪਿਆ। ਤੀਰ ਅੰਦਾਜ਼ੀ ਲਈ ਵੱਖਰਾ, ਬੰਦੂਕਾਂ ਦੇ ਨਿਸ਼ਾਨੇ ਲਈ ਵੱਖਰਾ, ਬਾਂਸ ਗੱਡ ਕੇ ਉੱਪਰ ਕੁੰਜੇ ਮੁੱਦੇ ਮਾਰੇ ਗਏ। ਘੋੜਸਵਾਰੀ ਲਈ ਘੋੜੇ ਮੰਗਵਾ ਲਏ ਗਏ। ਸ਼ਾਹੀ ਨਗਾਰਚੀ ਡੱਗੇ ਉੱਪਰ ਲਗਾਤਾਰ ਚੋਟਾਂ ਮਾਰੀ ਜਾ ਰਿਹਾ ਸੀਗਾ। ਉਹ ਸਾਰਾ ਦ੍ਰਿਸ਼ ਬਾਦਸ਼ਾਹ ਮੂਹਰੇ ਹੂਬਹੂ ਸਾਕਾਰ ਹੋਇਆ। ਉਸ ਵੇਲੇ ਅਸੀਂ ਸੋਚ ਰਹੇ ਸੀਗੇ ਵੀ ਕਿਧਰੇ ਇਹ ਨਾ ਹੋਵੇ ਵੀ ਸ਼ੇਖੂ ਬਾਬਾ ਦਾ ਪਲੜਾ ਗਰਾਈਂ ਤੋਂ ਹਲਕਾ ਪੈ ਜਾਵੇ। ਰਿਆਈਆਂ ਵਿੱਚ ਸ਼ਾਹੀ ਨਮੋਸ਼ੀ ਦਾ ਅਰਥ ਪਤਾ ਨਹੀਂ ਕਿਸ ਤਰ੍ਹਾਂ ਲਿਆ ਜਾਵੇਗਾ। ਸ਼ੇਖੂ ਬਾਬਾ ਤਾਂ ਬਾਦਸ਼ਾਹੀ ਨੂਰ ਹੈ, ਅੱਗੇ ਜਾ ਕੇ ਉਸਨੇ ਤਖਤ ਦੀ ਵਾਗਡੋਰ ਸੰਭਾਲਣੀ ਹੈ। ਜੇ ਸ਼ੇਖੂ ਬਾਬਾ ਗਰਾਈਂ ਨਾਲੋਂ ਭਾਰੀ ਸਾਬਤ ਨਾ ਹੋਇਆ ਤਾਂ ਪਤਾ ਨਹੀਂ ਉਹਦੇ ਮਨ ਉੱਤੇ ਕੀ ਅਸਰ ਪਵੇਗਾ। ਪਰ ਜੇ ਗਰਾਈਂ ਹਾਰ ਵੀ ਜਾਵੇ ਤਾਂ ਉਹਨੂੰ ਕੋਈ ਫਰਕ ਨਹੀਂ ਪੈਣਾ, ਉਸਨੇ ਤਾਂ ਮਾਲ ਡੰਗਰ ਹੀ ਚਰਾਉਣੇ ਨੇ। ਮੈਂ ਇੱਕ ਦਰਬਾਰੀ ਨੂੰ ਸਮਝਾ ਵੀ ਦਿੱਤਾ ਸੀਗਾ, ਖਿਆਲ ਰਹੇ ਵੀ ਗਰਾਈਂ ਇਸ ਮੁਕਾਬਲੇ ਵਿੱਚ ਹਾਰ ਨਹੀਂ ਹਾਰਨਾ। ਪਰ ਸਭ ਕੁਝ ਉਲਟ ਹੋ ਗਿਆ। ਮੁਕਾਬਲਾ ਸ਼ੁਰੂ ਹੁੰਦਿਆਂ ਹੀ ਲੋਕਾਂ ਦੀ ਭੀੜ ਦੇ ਰੌਲੇ ਨੇ ਲਾਹੌਰ ਸ਼ਹਿਰ ਸਿਰ ਉੱਪਰ ਚੁੱਕ ਲਿਆ ਜਿਵੇਂ। ਤੀਰ ਅੰਦਾਜ਼ੀ ਹੋਈ, ਸ਼ੇਖੂ ਬਾਬਾ ਦਾ ਤੀਰ ਖੁੰਝ ਗਿਆ। ਬੰਦੂਕ ਦਾ ਨਿਸ਼ਾਨਾ ਲਾਇਆ। ਪਹਿਲਾਂ ਤਾਂ ਗਰਾਈਂ ਬੰਦੂਕ ਚਲਾਉਣ ਤੋਂ ਡਰਿਆ, ਜਦੋਂ ਢੰਗ ਦੱਸਿਆ ਤਾਂ ਉਸਨੇ ਕੁੱਜੇ ਦੀਆਂ ਠੀਕਰੀਆਂ ਉਡਾ ਦਿੱਤੀਆਂ। ਘੋੜਸਵਾਰੀ ਦੀ ਵਾਰੀ ਆਈ, ਸ਼ੇਖੂ ਬਾਬਾ ਦੋ ਵਾਰ ਘੋੜੇ ਉੱਪਰੋਂ ਡਿੱਗਦਾ ਡਿੱਗਦਾ ਮਸਾਂ ਬਚਿਆ। ਗਰਾਈਂ ਬਾਜ਼ੀ ਮਾਰ ਗਿਆ। ਅਸੀਂ ਤਾਂ ਨਮੋਸ਼ੀ ਵਿੱਚ ਉੱਠ ਕੇ ਚਲੇ ਆਏ ਸਾਂ। ਮੈਨੂੰ ਯਾਦ ਹੈ ਵੀ ਦਰਬਾਰੀ ਵੀ ਫਿਕਰਮੰਦ ਸਨ। ਦੀਵਾਨੇ ਆਮ ਵਿੱਚ ਮੈਂ ਪੁੱਛਿਆ ਸੀ ਵੀ ਕੌਣ ਹੈ ਇਹ ਗੁਸਤਾਖ ਗਵਾਰ? ਇਹ ਲੜਕਾ ਸੰਦਰਬਾਰ ਵਿੱਚ ਪਿੰਡੀ ਦਾ ਰਹਿਣ ਵਾਲਾ ਹਜ਼ੂਰ, ਦੁੱਲਾ ਨਾਮ ਹੈ ਇਹਦਾ, ਇੱਕ ਦਰਬਾਰੀ ਨੇ ਦੱਸਿਆ ਸੀਗਾ। ਤੇ ਜਦੋਂ ਉਹਦੇ ਬਾਰੇ ਤਫਸੀਲ ਨਾਲ ਦੱਸਿਆ ਤਾਂ ਮੈਂ ਕਿੰਨਾ ਹੈਰਾਨ ਹੋਇਆ ਸੀਗਾ। ਇਹ ਗਵਾਰ ਉਹਨਾਂ ਬਾਗੀਆਂ ਦਾ ਤੁਖਮ ਹੈ। ਜੀ ਹਜ਼ੂਰ, ਕੀ ਨਾਮ ਦੱਸਿਆ ਸੀ? ਦੁੱਲਾ ਹਜ਼ੂਰੇ ਆਲਾ। ਮੈਂ ਉਦੋਂ ਵੀ ਫਿਕਰਾਂ ਵਿੱਚ ਸਾਂ ਵੀ ਇਹ ਰੰਗ ਤਮਾਸ਼ੇ, ਇਹ ਮੁਕਾਬਲੇ ਹੁਣ ਤਾਂ ਖੇਡਾਂ ਨੇ, ਕੱਲ੍ਹ ਨੂੰ ਇਹ ਕੋਈ ਖਤਰਨਾਕ ਸ਼ਕਲ ਵੀ ਅਖਤਿਆਰ ਕਰ ਸਕਦੇ ਨੇ। ਅਸਾਂ ਨੂੰ ਉਸ ਗਵਾਰ ਮੁੰਡੇ ਦੀਆਂ ਅੱਖਾਂ ਵਿੱਚ ਅਜੀਬ ਅੱਗ ਨਜ਼ਰ ਆਈ ਸੀ। ਐਸੀਆਂ ਨਜ਼ਰਾਂ, ਐਸੀਆਂ ਬਾਹਾਂ, ਐਸੀਆਂ ਫੁਰਤੀਆਂ ਕੱਲ੍ਹ ਨੂੰ ਬਾਦਸ਼ਾਹ ਲਈ ਖਤਰਾ ਬਣ ਸਕਦੀਆਂ ਨੇ। ਹੁਣ ਉਹ ਫਿਕਰ ਸੱਚ ਹੁੰਦੇ ਦਿਸ ਰਹੇ ਨੇ। ਬਾਗੀ ਲਹੂ ਦੇ ਬੀਜ ਅੰਦਰ ਚਿਣਗ ਤਾਂ ਮੈਂ ਵੇਖ ਲਈ ਸੀ। ਇਹ ਵੀ ਸੋਚਿਆ ਸੀ ਵੀ ਇਸ ਅਗਨੀ ਨੂੰ ਭਾਂਬੜ ਨਹੀਂ ਬਣਨ ਦੇਣਾ। ਲਿਹਾਜ਼ਾ ਉਹਦੀ ਮਾਂ ਨੂੰ ਬੁਲਵਾ ਕੇ ਸਮਝਾਇਆ ਸੀ ਵੀ ਇਸ ਨੂੰ ਤਲੀਮ ਦਿੱਤੀ ਜਾਵੇ।
ਲਾਹੌਰ ਦਾ ਸੂਬੇਦਾਰ ਵੀ ਇਸ ਹੱਕ ਵਿੱਚ ਸੀ। ਉਸਨੇ ਆਖਿਆ ਸੀਗਾ ਕਿ ਇਸ ਗੰਵਾਰ ਨੂੰ ਦਰਬਾਰੀ ਰਹਿਤਲ ਦਾ ਸਬਕ ਪੜ੍ਹਾਉਣਾ ਲਾਜ਼ਮੀ ਹੈ। ਸ਼ਾਹੀ ਦਾਅ-ਪੇਚ ਇਹੀਓ ਆਖਦਾ ਹਜ਼ੂਰ ਕਿ ਜਣਾ ਖੱਸੀ ਵੀ ਹੋ ਜਾਵੇ ਤੇ ਖੱਸੀ ਕਰਨ ਵਾਲੇ ਦੀ ਵਾਹ-ਵਾਹ ਵੀ ਕਰੀ ਜਾਵੇ, ਪਰ ਲੱਗਦਾ ਹੈ ਵੀ ਅਸਾਂ ਦੀ ਸ਼ਾਹੀ ਨੀਤੀ ਵਿੱਚ ਵੀ ਕਿਧਰੇ ਨੁਕਸ ਰਹਿ ਗਿਆ। ਸੱਪ ਦੇ ਇਸ ਸਪੋਲੀਏ ਦੀ ਸਿਰੀ ਜੰਮਦਿਆਂ ਹੀ ਕੁਚਲ ਦੇਣੀ ਚਾਹੀਦੀ ਸੀ। ਹੁਣ ਕਰਨ ਵਾਲੇ ਤਾਂ ਹੋਰ ਵੱਡੇ ਕੰਮ ਪਏ ਨੇ। ਦੱਖਣ ਵੱਲ ਬਗਾਵਤ ਹੋ ਰਹੀ ਹੈ, ਮੁਹੰਮਦ ਹਾਕਿਮ ਅੱਖਾਂ ਵਿਖਾਉਣ ਲੱਗ ਪਿਆ। ਕਸ਼ਮੀਰ ਦੀ ਤਰਫ ਵੀ ਜਾਣਾ ਹੈ। ਇਹਨਾਂ ਮਾਮੂਲੀ ਗਰਾਵਾਂ ਪਿੰਡਾਂ ਵਿੱਚ ਉੱਠਦੀਆਂ ਬਗਾਵਤਾਂ ਨਾਲ ਸਿੰਜਣ ਦਾ ਵਕਤ ਵੀ ਕਿੱਥੇ ਹੈ ਮੇਰੇ ਕੋਲ। ਚਲੋ ਦੇਖਦੇ ਹਾਂ ਕੀ ਰੰਗ ਵਟਾਉਂਦਾ ਦੁੱਲਾ। ਇਹੋ ਜਿਹੇ ਸਿਰ ਫਿਰਿਆਂ ਪਿੱਛੋਂ ਆਪਣਾ ਸਿਰ ਖਰਾਬ ਕਰਨਾ ਵੀ ਸ਼ਾਹੀ ਤਖਤ ਦੀ ਤੋਹੀਨ ਹੈ। ਅਸਾਂ ਨੂੰ ਹੋਰ ਵੱਡੇ ਸੰਸੇ ਫਿਕਰ ਨੇ। ਬੰਗਾਲ ਵੱਲ ਵੀ ਬਗਾਵਤ ਦਾ ਧੂੰਆਂ ਉੱਠਣ ਲੱਗ ਪਿਆ। ਅਕਬਰ ਨੇ ਸਿਰ ਉੱਪਰੋਂ ਦੀ ਬਾਹਾਂ ਇਉਂ ਘੁਮਾਈਆਂ ਜਿਵੇਂ ਸੋਚਾਂ ਤੇ ਫਿਕਰਾਂ ਦੀਆਂ ਗਿਰਝਾਂ ਨੂੰ ਉਡਾ ਰਿਹਾ ਹੋਵੇ ਉਹ। ਉਹ ਪਲੰਘ ਉੱਪਰ ਆ ਬੈਠਾ ਤੇ ਪਿਆਲਾ ਮੂੰਹ ਨੂੰ ਲਾ ਕੇ ਖਾਲੀ ਕਰ ਦਿੱਤਾ ਉਹਨੇ। ਪਲੰਘ ਉੱਪਰ ਵੱਡੇ ਸਿਰਹਾਣੇ ਨੂੰ ਢੋਅ ਲਾ ਕੇ ਅੱਧ ਲੇਟਿਆ ਜਿਹਾ ਛੱਤ ਨੂੰ ਘੂਰਨ ਲੱਗ ਪਿਆ। ਨਸ਼ੇ ਵਿੱਚ ਹੋਣ ਦੇ ਬਾਵਜੂਦ ਉਸ ਨੂੰ ਦੇਰ ਰਾਤ ਤੱਕ ਟੋਕਰੀ ਵਿੱਚ ਪਿਆ ਬੱਗੇ ਮਲਕੀਰੇ ਦਾ ਸਿਰ ਡਰਾਉਂਦਾ ਰਿਹਾ। ਉੱਪਰ ਇੱਕ ਹੋਰ ਬਿਪਤਾ, ਸ਼ੇਖੂ ਬਾਬਾ ਹੁਣ ਤੱਕ ਪਿੰਡੀ ਪੁੱਜ ਗਿਆ ਹੋਣਾ। ਅਗਰ ਮਲਕੀਰੇ ਵਾਂਗ ਉਹਦਾ ਸਿਰ ਟੋਕਰੀ ਵਿੱਚ ਨਹੀਂ। ਅੱਧ ਸੁੱਤੇ ਜਿਹੇ ਨਸ਼ਈ ਅਕਬਰ ਦੀ ਭਿਆਨਕ ਲੇਰ ਵਰਗੀ ਆਵਾਜ਼ ਇੱਕ ਵਾਰੀ ਨਿਕਲੀ। ਉਹ ਧਰਬ ਕੇ ਉੱਠ ਬੈਠਾ, ਘਬਰਾ ਕੇ ਇੱਧਰ ਉੱਧਰ ਵੇਖਿਆ ਉਹਨੇ। ਕੋਈ ਨਹੀਂ ਸੀਗਾ। ਉਸਨੇ ਇਮਤਨਾਨ ਨਾਲ ਸਾਹ ਲਿਆ। ਉਹ ਪਲੰਘ ਤੋਂ ਉੱਠਿਆ, ਹੱਥਾਂ ਦੀ ਪਿੱਛੇ ਕਰੰਗੜੀ ਪਾ ਲਈ ਤੇ ਡੂੰਘੇ ਫਿਕਰਾਂ ਵਿੱਚ ਗਰਸਿਆ ਇੱਧਰ ਤੋਂ ਉੱਧਰ ਚੱਕਰ ਕੱਟਣ ਲੱਗ ਪਿਆ ਉਹ। ਉੱਧਰ ਲਾਹੌਰ ਤੋਂ ਤੁਰਨ ਵੇਲੇ ਸਲੀਮ ਉਰਫ ਸ਼ੇਖੂ ਬਾਬਾ ਦੁਬਿਧਾ ਵਿੱਚ ਸੀਗਾ। ਅੱਬਾ ਹਜ਼ੂਰ ਨੂੰ ਤਾਂ ਮੈਂ ਹਾਂ ਕਰ ਬੈਠਾ, ਜੇ ਦੁੱਲਾ ਮੇਰੀ ਪਕੜ ਵਿੱਚ ਨਾ ਆਇਆ, ਜੇ ਉਸ ਨੂੰ ਮੇਰੀ ਕਿਸੇ ਵੀ ਸਲਾਹ ਉੱਪਰ ਯਕੀਨ ਨਾ ਬੱਝਾ, ਜੇ ਉਲਟਾ ਮੇਰੇ ਉੱਪਰ ਹੀ ਹਮਲਾ ਕਰ ਦਿੱਤਾ ਉਹਨੇ, ਐਨੇ ਘੋੜਸਵਾਰਾਂ ਨਾਲ ਕੀ ਕਰਾਂਗਾ ਮੈਂ? ਅੱਬਾ ਆਖਦਾ ਹੈ ਕਿ ਇੱਕ ਬਾਦਸ਼ਾਹੀ ਮਰਿਆਦਾ ਹੁੰਦੀ ਹੈ ਕਿ ਸੱਚ ਹੀ ਅਸਾਂ ਨੂੰ ਆਮ ਰਿਆਇਤਾਂ ਨਾਲੋਂ ਵੀ ਇੱਕ ਵਿੱਥ ਬਣਾਉਣੀ ਹੁੰਦੀ ਹੈ, ਪਰ ਪਤਾ ਨਹੀਂ ਕੀ ਵਜ੍ਹਾ ਹੈ ਦੁੱਲੇ ਦੀ ਸੂਰਮਗਤੀ ਮੈਨੂੰ ਇੰਨੀ ਰੜਕਦੀ ਨਹੀਂ ਹੈਗੀ। ਕੀ ਮੇਰੇ ਅੰਦਰ ਦਾ ਕੋਈ ਦੁੱਲਾ ਨਹੀਂ ਵੜ ਬੈਠਾ? ਅੱਬਾ ਨੇ ਦੱਸਿਆ ਸੀ ਵੀ ਮੈਂ ਵੀ ਕੁਝ ਸਮਾਂ ਉਸੇ ਮਾਂ ਦਾ ਦੁੱਧ ਚੁੰਘਿਆ। ਉਦੋਂ ਸ਼ਹਿਨਸ਼ਾਹ ਨੇ ਰਿਆਇਤਾਂ ਨਾਲ ਵਿੱਥ ਬਣਾ ਕੇ ਕਿਉਂ ਨਾ ਰੱਖੀ? ਇਹ ਨਿਜ਼ਾਮ ਦੀ ਕੋਈ ਸਾਜ਼ਿਸ਼ ਸੀ ਜਾਂ ਫਿਰ ਇੱਕ ਬਾਪ ਦੀ ਮਜਬੂਰੀ? ਅਨੇਕਾਂ ਸਵਾਲ ਸਲੀਮ ਨੂੰ ਪਰੇਸ਼ਾਨ ਕਰ ਰਹੇ ਸਨ। ਆਖਰ ਉਸਨੇ ਫੈਸਲਾ ਲੈ ਲਿਆ, ਇੱਕ ਵਾਰ ਪਿੰਡੀ ਤਾਂ ਜ਼ਰੂਰ ਜਾਣਾ। ਰਵਾਨਾ ਹੋਣ ਵੇਲੇ ਅੱਬਾ ਨੂੰ ਵੀ ਮਿਲਣਾ ਨਹੀਂ ਹੈਗਾ, ਨਹੀਂ ਤਾਂ ਉਹਨਾਂ ਨੇ ਫੇਰ ਨਸੀਹਤਾਂ ਦੀ ਝੜੀ ਲਾ ਦੇਣੀ ਹੈ। ਤੇ ਸਲੀਮ ਗਿਣਤੀ ਦੇ ਕੁਝ ਖਾਸ ਘੋੜਸਵਾਰ ਲੈ ਕੇ ਚੁੱਪ ਚਪੀਤੇ ਪਿੰਡੀ ਦੇ ਰਾਹ ਪੈ ਗਿਆ ਹੋਇਆ ਸੀਗਾ। ਉਸ ਦੇ ਅੰਗ ਰੱਖਿਅਕ ਕੱਲ੍ਹ ਦੇ ਭਾਵੀ ਬਾਦਸ਼ਾਹ ਨੂੰ ਘੇਰੇ ਅੰਦਰ ਲਈ ਅੱਗੇ ਵਧਦੇ ਜਾ ਰਹੇ ਸਨ। ਸਲੀਮ ਸੋਚਾਂ ਵਿੱਚ ਘਿਰਿਆ ਹੋਇਆ ਸੀਗਾ। ਤੁਰਨ ਤੋਂ ਇੱਕ ਦਿਨ ਪਹਿਲਾਂ ਅੱਬਾ ਹਜ਼ੂਰ ਨਾਲ ਹੋਈ ਮੁਲਾਕਾਤ ਉਸ ਨੂੰ ਯਾਦ ਆ ਰਹੀ ਸੀ। ਉਸ ਵੇਲੇ ਤੱਕ ਕੋਤਵਾਲ ਦੀ ਭੇਜੀ ਟੁਕੜੀ ਦੁੱਲੇ ਅਤੇ ਉਹਦੇ ਸਾਥੀਆਂ ਪਾਸੋਂ ਮੁੱਛਾਂ ਮੁੰਡਵਾ ਕੇ ਅਜੇ ਲਾਹੌਰ ਨਹੀਂ ਸੀ ਪੁੱਜੀ। ਮੈਂ ਅੱਬਾ ਹਜ਼ੂਰ ਨੂੰ ਕਿਹਾ ਸੀ ਵੀ ਮੈਂ ਦੁੱਲੇ ਦੀ ਮਾਂ ਨੂੰ ਸਲਾਮ ਕਰਨ ਦੇ ਬਹਾਨੇ ਜਾਵਾਂਗਾ, ਹੋ ਸਕਿਆ ਤਾਂ ਦੁੱਲੇ ਨੂੰ ਆਪਣਾ ਭਰਾ ਬਣਾ ਕੇ ਲਾਹੌਰ ਸ਼ਹਿਰ ਦਿਖਲਾਵਣ ਦੇ ਲਾਲਚ ਦੇ ਕੇ ਕਿਲ੍ਹੇ ਅੰਦਰ ਲੈ ਆਵਾਂਗਾ। ਬੜਾ ਖੁਸ਼ ਹੋਏ ਸਨ ਅੱਬਾ ਹਜ਼ੂਰ। ਆਖਿਆ ਸੀ ਵੀ ਸ਼ੇਖੂ ਬਾਬਾ, ਤੇਰੀਆਂ ਰਗਾਂ ਵਿੱਚ ਸ਼ਾਹੀ ਖੂਨ ਹੈ, ਹਕੂਮਤਾਂ ਇਸੇ ਤਰ੍ਹਾਂ ਚੱਲਦੀਆਂ ਨੇ। ਅਸੀਂ ਦੁੱਲੇ ਨੂੰ ਬਿਨਾਂ ਖੂਨ ਡੋਲ੍ਹਿਆਂ ਕੈਦਖਾਨੇ ਵਿੱਚ। ਮੈਂ ਟੋਕਿਆ ਸੀ ਅੱਬਾ ਨੂੰ, ਪਰ ਮੇਰੀ ਇੱਕ ਸ਼ਰਤ ਰਹੇਗੀ।
ਹੁਣ ਪੁੱਤਰ ਵੀ ਆਪਣੇ ਬਾਪ ਅੱਗੇ ਸ਼ਰਤਾਂ ਰੱਖਦੇ ਨੇ। ਉਹ ਹੈਰਾਨ ਹੋਏ ਸਨ। ਇਹਦੀ ਲੋੜ ਹੈ, ਮੈਂ ਕਿਹਾ ਸੀਗਾ। ਆਖ ਮੰਨਣਯੋਗ ਹੋਈ ਤਾਂ ਅਸੀਂ ਪਾਬੰਦ ਰਹਾਂਗੇ। ਮੰਨਣੀ ਪਵੇਗੀ, ਸ਼ਹਿਨਸ਼ਾਹ ਹਿੰਦ ਨੂੰ ਵਾਅਦਾ ਦੇਣਾ ਪਵੇਗਾ। ਮੈਂ ਪੁੱਤਰ ਹੋਣ ਦੇ ਅਧਿਕਾਰ ਨਾਲ ਸਖਤ ਲਫ਼ਜ਼ਾਂ ਵਿੱਚ ਬੋਲਿਆ ਸੀਗਾ। ਠੀਕ ਹੈ, ਕੀ ਆਖਣਾ ਚਾਹੁੰਦਾ ਹੈ? ਅਗਰ ਦੁੱਲਾ ਮੇਰੇ ਨਾਲ ਆਉਣ ਲਈ ਰਾਜੀ ਹੁੰਦਾ ਹੈ ਤਾਂ ਲਾਹੌਰ ਤੋਂ ਸਹੀ ਸਲਾਮਤ ਰੁਖਸਤ ਕਰਨਾ ਸ਼ਾਹੀ ਦਰਬਾਰ ਦੀ ਜ਼ਿੰਮੇਵਾਰੀ ਹੋਵੇਗੀ। ਮੈਂ ਸ਼ੇਖੂ ਬਾਬਾ ਨੂੰ ਨਾਰਾਜ਼ ਨਹੀਂ ਕਰਾਂਗਾ। ਅੱਬਾ ਹਜ਼ੂਰ ਸੁਸਤ ਜਿਹੇ ਬੋਲੇ ਸਨ। ਵਾਅਦਾ ਅੱਬਾ ਹਜ਼ੂਰ? ਪੱਕਾ। ਉਸਨੇ ਤਸੱਲੀ ਦਿੱਤੀ ਸੀ। ਫਿਰ ਕਿਹਾ ਸੀ ਵੀ ਖਿਆਲ ਰਹੇ ਵੀ ਸ਼ੇਖੂ ਬਾਬਾ ਕੋਈ ਆਮ ਸ਼ਖਸ ਨਹੀਂ ਹੈਗਾ। ਉਹ ਸ਼ਹਿਜ਼ਾਦਾ ਵੀ ਹੈਗਾ ਔਰ ਦਿੱਲੀ ਲਾਹੌਰ ਤਖਤ ਦਾ ਵਾਰਸ ਵੀ ਹੈਗਾ। ਹੁਣ ਪਿੰਡੀ ਦੀ ਜੂਹ ਅੰਦਰ ਵੜਦਿਆਂ ਸੋਚਾਂ ਦੀ ਲੜੀ ਉਹਦੀ ਟੁੱਟ ਗਈ। ਸਾਰੇ ਰੁਕ ਗਏ, ਸ਼ਸ਼ੋ ਪੰਜ ਵਿੱਚ ਪੈ ਗਏ। ਉਹ ਕਿਵੇਂ ਸਾਹਮਣਾ ਹੋਵੇਗਾ ਦੁੱਲੇ ਭੱਟੀ ਨਾਲ? ਰਾਹਗੀਰ ਤੇ ਹੋਰ ਲੋਕ ਉਹਨਾਂ ਵੱਲ ਹੈਰਾਨੀ ਨਾਲ ਵੇਖ ਰਹੇ ਸਨ। ਸਲੀਮ ਨੂੰ ਇਸ ਪਰਾਵੇ ਵਿੱਚ ਆਉਣ ਦਾ ਅਫਸੋਸ ਹੋਇਆ। ਸੋਚਿਆ ਵੀ ਉਸ ਨੂੰ ਸਧਾਰਨ ਬੰਦਿਆਂ ਦੇ ਭੇਸ ਵਿੱਚ ਆਉਣਾ ਚਾਹੀਦਾ ਸੀ। ਚਲੋ, ਖੁਦਾ ਨੂੰ ਜੋ ਮਨਜ਼ੂਰ ਹੈ ਉਹੀ ਹੋਣਾ। ਜੇ ਲੋੜ ਪਈ ਤਾਂ ਅਸੀਂ ਇੰਨੇ ਕੁ ਜਣੇ ਪੰਜਾਹ ਸੱਠਾਂ ਉੱਪਰ ਤਾਂ ਭਾਰੂ ਰਵਾਂਗੇ। ਸਲੀਮ ਦਾ ਇਸ਼ਾਰਾ ਪਾ ਕੇ ਸਾਰੇ ਫੇਰ ਤੁਰ ਪਏ। ਪਿੰਡ ਲਾਗੇ ਪਹੁੰਚ ਕੇ ਇੱਕ ਗਰਾਈ ਨੂੰ ਸਿਪਾਹੀ ਨੇ ਪੁੱਛਿਆ ਵੀ ਦੁੱਲੇ ਦਾ ਘਰ ਕਿਹੜੇ ਪਾਸੇ ਸੋਹਣਿਆ, ਕਿੱਧਰੋਂ ਆਏ ਜੇ? ਗਰਾਈ ਉਹਨਾਂ ਦੇ ਹਥਿਆਰਾਂ ਤੇ ਪਹਿਰਾਵੇ ਵੱਲ ਤੱਕਣ ਲੱਗ ਪਿਆ। ਲਾਹੌਰੋਂ ਆਏ ਆਂ, ਉਸ ਘੋੜਸਵਾਰ ਨੇ ਦੱਸਿਆ। ਤੁਸੀਂ ਲੱਦੀ ਦੇ ਦੁੱਲੇ ਨੂੰ ਮਿਲਣਾ ਜੇ? ਗਰਾਈ ਨੇ ਫੇਰ ਪੁੱਛਿਆ। ਆਹੋ, ਕੀ ਲੋੜ ਪੈ ਗਈ? ਸਲੀਮ ਨੂੰ ਇਸ ਪੇਂਡੂ ਉੱਪਰ ਗੁੱਸਾ ਤਾਂ ਆਇਆ, ਪਰ ਉਹ ਜ਼ਾਹਰ ਨਹੀਂ ਹੋਣ ਦਿੱਤਾ ਉਹਨੇ। ਉਸ ਨੇ ਸੋਚਿਆ ਵੀ ਲਾਹੌਰ ਦਿੱਲੀ ਵਿੱਚ ਐਸੇ ਪੇਂਡੂ ਉਸ ਵੱਲ ਝਾਕਣ ਦੀ ਜੁਰਤ ਨਹੀਂ ਕਰਦੇ, ਇਹ ਅਸਾਂ ਨਾਲ ਬਹਿਸਣ ਲੱਗਿਆ ਹੋਇਆ। ਉਸ ਦਾ ਸਿਖਾਇਆ ਇੱਕ ਅੰਗਰੱਖਿਅਕ ਬੋਲਿਆ ਵੀ ਠਾਹਰ ਕਰਨੀ ਹੈ, ਰਾਤ ਰੁਕਾਂਗੇ ਤੇ ਫਜ਼ਰ ਵੇਲੇ ਤੁਰ ਪਵਾਂਗੇ, ਅੱਗੇ ਚੌਖਾ ਪੈੜਾ ਮਾਰਨਾ। ਉਹ ਸਾਹਮਣੇ ਖੁੱਲ੍ਹਾ ਚੁਗਾਨ ਪਿਆ ਦਿਸਦਾ ਜੇ ਨਾ? ਗਰਾਈ ਨੇ ਬਾਂਹ ਲੰਬੀ ਕਰਕੇ ਇਸ਼ਾਰਾ ਕਰਦਿਆਂ ਪੁੱਛਿਆ। ਆਹੋ ਦਿਸਦਾ ਹੈ। ਤੇ ਉਹ ਵੱਡੇ ਪਿੱਪਲ ਦੇ ਖੱਬੇ ਪਾਸੇ ਉੱਥੇ ਪਹੁੰਚ ਕੇ ਪੁੱਛਣਾ ਵੀ ਦੁੱਲੇ ਦੀ ਹਵੇਲੀ ਜਾਣਾ ਏ। ਪੁੱਛਾਂਗੇ ਕਿਹਨੂੰ? ਇੱਕ ਘੋੜਸਵਾਰ ਨੇ ਪੁੱਛਿਆ। ਉਹ ਕੋਈ ਜਣਾ ਤਾਂ ਹੋਵੇਗਾ ਹੀ ਉੱਥੇ, ਨਹੀਂ ਤਾਂ ਉਂਝ ਹੀ ਹਾਕ ਦੇ ਦੇਣੀ, ਪਿੱਪਲ ਦੇ ਪੱਤਿਆਂ ਵੀ ਬੋਲ ਪੈਣਾ ਏ ਵੀ ਦੁੱਲੇ ਦੀ ਹਵੇਲੀ ਕਿਹੜੀ ਹੈ। ਨਾ ਕੋਈ ਹੋਇਆ ਤਾਂ ਪਿੰਡੀ ਦੀਆਂ ਕੰਧਾਂ ਨੂੰ ਪੁੱਛ ਲੈਣਾ, ਉਹ ਵੀ ਦੱਸ ਦੇਣਗੀਆਂ। ਆਖ ਕੇ ਗਰਾਈ ਹੱਸਣ ਲੱਗ ਪਿਆ। ਉਹ ਜਕੋ ਤਕੀ ਵਿੱਚ ਤੁਰਨ ਲੱਗੇ ਤਾਂ ਗਰਾਈ ਫੇਰ ਬੋਲਿਆ ਕਿ ਸਿੱਧੇ ਨਹੀਂ ਚਲੇ ਜਾਣਾ ਹਵੇਲੀ ਅੰਦਰ, ਵਾਹ ਦੇ ਲੈਣਾ ਪਹਿਲਾਂ। ਦੁੱਲੇ ਦਾ ਗੁੱਸਾ ਬੜਾ ਡਾਢਾ ਈ, ਜੇ ਭੜਕ ਉੱਠਿਆ ਫਿਰ ਛੇਤੀ ਵੱਤ ਨਹੀਂ ਆਉਣਾ। ਉਹ ਤਾਂ ਲਾਹੌਰ ਦੇ ਬਾਦਸ਼ਾਹ ਨੂੰ ਟਿੱਚ ਜਾਣਦਾ ਹੈ, ਹੋਰ ਕੀ ਆਖਾਂ। ਹਾਂ, ਇੱਕ ਗੱਲ ਹੋਰ ਹੈ, ਜੇ ਉਹਦਾ ਵੱਡਾ ਭਾਈਜਾਨ ਮੇਰੂ ਪੋਸਤੀ ਹਵੇਲੀ ਹੋਇਆ ਫਿਰ ਕੋਈ ਡਰ ਨਹੀਂ ਹੈਗਾ। ਨਸ਼ਾ ਪੱਤਾ ਖੜਿਆ ਜੇ ਨਾਲ? ਨਸ਼ਾ ਵਾਧੂ ਹੈ, ਤੈਨੂੰ ਲੋੜ ਹੈ ਤਾਂ ਦੱਸ। ਘੋੜਸਵਾਰ ਨੇ ਪੁੱਛਿਆ। ਉਹ ਮੈਂ ਤਾਂ ਨਸ਼ਾ ਕਰਨ ਵਾਲਿਆਂ ਦੀ ਮਕਾਨ ਨਹੀਂ ਜਾਂਦਾ, ਮੇਰੂ ਪੋਸਤੀ ਨੂੰ ਦੇ ਛੱਡਣਾ। ਸਲੀਮ ਅਤੇ ਉਹਦੇ ਅੰਗ ਰੱਖਿਅਕਾਂ ਨੂੰ ਪਤਾ ਨਹੀਂ ਸੀਗਾ ਵੀ ਇਹ ਪੇਂਡੂ ਦੁੱਲੇ ਦੀ ਢਾਣੀ ਦਾ ਰਮਜ਼ਾ ਸੀਗਾ, ਜਿਹੜਾ ਕਿਸੇ ਕੰਮ ਇੱਧਰ ਆਇਆ ਹੋਇਆ ਸੀਗਾ। ਘੋੜਸਵਾਰ ਤੁਰ ਪਏ ਤਾਂ ਉਹਨਾਂ ਨੇ ਪੇਂਡੂ ਦੀ ਆਵਾਜ਼ ਫੇਰ ਸੁਣੀ, ਉਹ ਖਿੜ ਗਏ। ਇੱਕ ਗੱਲ ਹੋਰ ਖਿਆਲ ਰੱਖਣਾ, ਹਵੇਲੀ ਲਾਗੇ ਜਾ ਕੇ ਘੋੜਿਆਂ ਤੋਂ ਉਤਰ ਬਹਿਣਾ, ਚੜ੍ਹੇ ਚੜ੍ਹਾਏ ਨਹੀਂ ਜਾਣਾ ਅੰਦਰ। ਆਪਣੇ ਸਾਹਮਣੇ ਦੁੱਲਾ ਭੱਟੀ ਕਿਸੇ ਨੂੰ ਘੋੜੇ ਉੱਪਰ ਨਹੀਂ ਬਹਿਣ ਦਿੰਦਾ। ਘੋੜਸਵਾਰ ਕੁਝ ਕੁਝ ਡਰੇ ਸ਼ਹਿਜ਼ਾਦੇ ਸਲੀਮ ਵੱਲ ਤੱਕਣ ਲੱਗ ਪਏ। ਸਲੀਮ ਵੀ ਅੰਦਰੋਂ ਡਰ ਰਿਹਾ ਸੀਗਾ, ਇਸ ਤਰ੍ਹਾਂ ਆ ਕੇ ਉਸਨੇ ਕੋਈ ਵੱਡੀ ਗਲਤੀ ਤਾਂ ਨਹੀਂ ਕਰ ਲਈ। ਤੇ ਫਿਰ ਉਹ ਹੌਲੀ-ਹੌਲੀ ਵੱਡੇ ਪਿੱਪਲ ਵੱਲ ਵਧਣ ਲੱਗ ਪਏ। ਰਮਜ਼ਾ ਚੱਕਵੇਂ ਪੈਰੀਂ ਸਿੱਧਾ ਝਿੜੀ ਵਾਲੇ ਖੂਹ ਵੱਲ ਹੋ ਤੁਰਿਆ। ਵੱਡੇ ਪਿੱਪਲ ਥੱਲੇ ਇੱਕ ਘੋੜਸਵਾਰ ਦੀ ਨਿਗਰਾਨੀ ਵਿੱਚ ਘੋੜੇ ਛੱਡ ਕੇ ਸਲੀਮ ਅਤੇ ਉਹਦੇ ਸਿਪਾਹੀ ਆਪਣੇ ਵਸਤਰਾਂ ਹੇਠ ਲੁਕਵੇਂ ਹਥਿਆਰ ਲੁਕੋ ਕੇ ਹਵੇਲੀ ਦੇ ਦਰਾਂ ਵਿੱਚ ਜਾ ਖੜ੍ਹੇ ਹੋਏ। ਉਸ ਵੇਲੇ ਲੱਦੀ ਵਿਹੜੇ ਵਿੱਚ ਬੈਠੀ ਦਾਲ ਚੁਗ ਰਹੀ ਸੀ। ਫੁੱਲਰਾ ਚੌਂਕੇ ਵਿੱਚ ਸੀਗੀ। ਇਹੀ ਹੋਵੇਗੀ ਦੁੱਲੇ ਦੀ ਮਾਂ, ਸਲੀਮ ਨੇ ਸੋਚਿਆ।
ਓਪਰੇ ਬੰਦਿਆਂ ਨੂੰ ਵੇਖ ਕੇ ਲੱਦੀ ਨੇ ਦਾਲ ਵਾਲਾ ਥਾਲ ਇੱਕ ਪਾਸੇ ਰੱਖਿਆ। ਫੁੱਲਰਾ ਕਾਹਲੀ ਨਾਲ ਅੰਦਰ ਚਲੀ ਗਈ। ਲੱਦੀ ਸਿਰ ਉੱਪਰਲੀ ਚਾਦਰ ਰੁੱਖ ਸਿਰ ਕਰਦੀ ਦਰਵਾਜ਼ੇ ਵੱਲ ਆਈ। ਅੰਮੀ, ਮੈਂ ਸ਼ੇਖੂ ਲਾਹੌਰ ਤੋਂ ਸਲਾਮ ਕਰਨ ਆਇਆ। ਅਗਾਂਹ ਵਧ ਕੇ ਸਲੀਮ ਲੱਦੀ ਦੇ ਪੈਰਾਂ ਵੱਲ ਝੁਕਿਆ। ਸ਼ੇਖੂ? ਕੌਣ ਸ਼ੇਖੂ ਪੁੱਤਰਾ? ਲੱਦੀ ਹੈਰਾਨ ਹੋਈ। ਅੰਮੀ, ਮੈਂ ਬਾਦਸ਼ਾਹ ਹਿੰਦ ਦਾ ਫਰਜ਼ੰਦ ਸ਼ੇਖੂ ਬਾਬਾ। ਅੱਬਾ ਹਜ਼ੂਰ ਨੇ ਦੱਸਿਆ ਵੀ ਤੇਰੀ ਇੱਕ ਮਾਂ ਪਿੰਡੀ ਵਿੱਚ ਹੈ, ਸਲਾਮ ਕਰਨ ਚੱਲਿਆ ਆਇਆ। ਹਯਾਤੀਆਂ ਮਾਣ ਜਿਉਣ ਜੋਗਿਆ। ਲੱਦੀ ਨੇ ਅਣਮਨੇ ਜਿਹੇ ਮਨ ਨਾਲ ਅਸੀਸ ਦਿੱਤੀ ਉਹਨੂੰ। ਆਪਣੇ ਭਰਾ ਦੁੱਲੇ ਨੂੰ ਵੀ ਮਿਲਣਾ ਅੰਮੀ, ਸੁਣਿਆ ਵੀ ਉਹ ਤਾਂ ਬੜਾ ਬਹਾਦਰ ਯੋਧਾ ਨਿਕਲਿਆ। ਸਲੀਮ ਨੇ ਵਡਿਆਈ ਕੀਤੀ ਉਹਦੀ। ਕਾਹਦਾ ਬਹਾਦਰ ਨਿਕਲਿਆ ਪੁੱਤਰਾ? ਇੱਕ ਤਾਂ ਉਹ ਅਥਰਾ ਬੜਾ ਹੈ, ਦੂਆ ਉਹਦੇ ਲੰਡੇ ਮੀਣੇ ਬੇਲੀ ਅਥਰੇ ਨੇ, ਜਿਸ ਪਾਸੇ ਜਾਂਦੇ ਨੇ ਦਹਿਸ਼ਤਾਂ ਪਾ ਆਉਂਦੇ ਨੇ। ਬਥੇਰਾ ਹਟਕਾਉਣੀ ਐ, ਮੇਰੇ ਕਹੇ ਕਿੱਥੇ ਰੁਕਦੇ ਨੇ ਉਹ। ਹੁਣ ਤੂੰ ਉਹਨੂੰ ਭਰਾ ਆਖਿਆ ਤਾਂ ਸਮਝਾ ਉਸ ਨੂੰ ਸ਼ੌਂਦੇ ਨੂੰ, ਉਸ ਦੇ ਖਾਨੇ ਵੜੇ ਕੋਈ ਗੱਲ। ਲੱਦੀ ਨੇ ਜਾਣ ਬੁੱਝ ਕੇ ਦੁੱਲੇ ਦੀ ਨਿਖੇਧੀ ਕੀਤੀ। ਅੰਮੀ, ਸ਼ਹਿਨਸ਼ਾਹ ਹਿੰਦ ਦਾ ਪੁੱਤਰ ਤਾਂ ਸਾਰੀ ਹਯਾਤੀ ਦਾ ਤੇਰਾ ਕਰਜ਼ਾਈ ਹੋਇਆ। ਜਦੋਂ ਪਤਾ ਲੱਗਿਆ ਤਾਂ ਮੈਂ ਇੱਧਰ ਨੱਠਾ ਆਇਆ। ਤੇਰੇ ਲਈ ਤਾਂ ਅੰਮੀ ਜਿਹਾ ਦੁੱਲਾ ਤਿਹਾ ਮੈਂ। ਉਹ ਜੀ ਉਹ ਪੁੱਤਰਾ ਜੀ। ਲੱਦੀ ਨੇ ਸਲੀਮ ਦਾ ਮੋਢਾ ਪਲੋਸਿਆ, ਫਿਰ ਬੋਲੀ ਵੀ ਉਧਰ ਦੀਵਾਨਖਾਨੇ ਬਵੋ ਪੁੱਤਰੋ, ਦੁੱਲਾ ਆਉਂਦਾ ਹੀ ਹੋਣਾ, ਮੈਂ ਕੁਝ ਖਾਣ ਪੀਣ ਲੈ ਆਵਾਂ, ਇੰਨੀਆਂ ਵਾਟਾਂ ਮੁਕਾ ਕੇ ਆਏ ਜੇ। ਸਲੀਮ ਅਤੇ ਉਹਦੇ ਸਿਪਾਹੀ ਦੀਵਾਨਖਾਨੇ ਜਾ ਬੈਠੇ ਜਾ ਕੇ। ਲੱਦੀ ਅੰਦਰੋਂ ਡਰੀ ਹੋਈ ਸੀ। ਫੁੱਲਰਾ ਦੇ ਕੰਨ ਕੋਲ ਮੂੰਹ ਕਰਕੇ ਬੋਲੀ ਵੀ ਧੀਏ, ਕੀ ਪਤਾ ਕਿਉਂ ਆਏ ਜੇ ਇਹ। ਅਕਬਰ ਆਂਹਦੇ ਨੇ ਵੀ ਲਾਹੌਰ ਵਿੱਚ ਹੈ, ਪੁੱਤਰ ਨੂੰ ਕੋਈ ਭੇਤ ਪਾਉਣ ਲਈ ਭੇਜਿਆ ਹੋਣਾ ਉਹਨੇ। ਜਾਣਦੀ ਸਾਂ ਇੱਕ ਦਿਨ ਇਹ ਜ਼ਰੂਰ ਹੋਵੇਗਾ। ਧੀਏ, ਮੇਰੂ ਕਿੱਥੇ ਐ? ਉਹਨੂੰ ਭੇਜਾਂ ਦੁੱਲੇ ਨੂੰ ਖਬਰ ਕਰੇ। ਅਵੇਸਲੇ ਤਾਂ ਹਾਥੀਆਂ ਨੂੰ ਗਧੇ ਢਾਹ ਲੈਣ। ਹੁਣ ਪੋਸਤੀ ਦਾ ਕੀ ਪਤਾ ਅੰਮਾ ਕਿੱਥੇ ਹੋਣਾ। ਪਰ ਅੰਮਾ, ਇਹ ਆਖਣ ਕੀ ਆਏ ਨੇ? ਫੁੱਲਰਾ ਦੇ ਚਿਹਰੇ ਉੱਪਰ ਵੀ ਡਰ ਸੀਗਾ। ਆਖਣਾ ਕੀ ਹੈ, ਆਖਦਾ ਹੈ ਵੀ ਮੈਂ ਅਕਬਰ ਬਾਦਸ਼ਾਹ ਦਾ ਪੁੱਤਰ ਹਾਂ। ਹਾਏ ਨੀ ਅੰਮੀ, ਇਹ ਸੱਚ ਹੈ? ਫੁੱਲਰਾ ਨੇ ਕਾਲਜੇ ਉੱਪਰ ਹੱਥ ਰੱਖਿਆ। ਦੱਸਦਾ ਤਾਂ ਇਹੋ ਹੀ ਹੈ। ਬਖਤੋ ਤੇ ਸਲੇਮੋ ਪਿੱਛੇ ਆ ਖੜੀਆਂ ਹੋਈਆਂ ਸਨ। ਨਹੀਂ ਅੰਮੀ, ਅਸੀਂ ਵੇਖ ਲਈਏ ਬਾਦਸ਼ਾਹ ਦਾ ਪੁੱਤਰ ਕਿੱਦਾਂ ਦਾ ਹੁੰਦਾ ਹੈ। ਰਮਾਨ ਨਾਲ ਅੰਦਰ ਬੈਠ, ਨਹੀਂ ਤਾਂ ਗੁੱਤਨੀਆਂ ਨੂੰ ਮਰੋੜਾ ਦੇ ਦੇਣਾ ਮੈਂ। ਲੱਦੀ ਨੇ ਝਿੜਕਿਆ ਉਹਨਾਂ ਨੂੰ। ਨਹੀਂ ਅੰਮਾ, ਹਾੜੇ ਹਾੜੇ, ਸਲੇਮੋ ਨੇ ਤਰਲਾ ਲਿਆ। ਚਲੋ ਕੁੜੀਓ ਅੰਦਰ। ਫੁੱਲਰਾ ਨੇ ਦਬਕਾ ਮਾਰਿਆ ਤਾਂ ਕੁੜੀਆਂ ਬੁੱਲ ਕੱਢਦੀਆਂ ਅੰਦਰ ਚਲੀਆਂ ਗਈਆਂ। ਨੂਰੇ ਨੂੰ ਵੀ ਆਖੀਂ ਵੀ ਉਹਨਾਂ ਦੇ ਸਾਹਮਣੇ ਨਾ ਆਵੇ, ਵਹੁਟੀ ਨੂੰ ਵੀ ਬਾਹਰ ਨਾ ਨਿਕਲਣ ਦਈਂ, ਇਹਨਾਂ ਮੁਗਲਿਆਂ ਦਾ ਕੀ ਭਰੋਸਾ। ਮੈਂ ਵੇਖਦੀ ਆਂ ਮੇਰੂ ਕਿੱਥੇ ਐ, ਤੂੰ ਕਾੜਨੀ ਵਿੱਚੋਂ ਦੁੱਧ ਕੱਢ ਕੇ ਸ਼ੱਕਰ ਮਿਲਾ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ ਉੱਨੀਵਾਂ ਤੇ ਅਗਲਾ ਭਾਗ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।